ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਸ਼ਹਿਰ ਕੋਟਕਪੂਰੇ ਦੇ ਵਿੱਚ ਹਰੀਨੌ ਰੋਡ ਦੇ ਉੱਤੇ। ਕਿਹੜਾ ਮੁਹੱਲਾ ਸੀ ਵੀਰੇ?
ਕੋਠੇ ਪੰਡਤਾਂ ਦੇ।
ਕੋਠੇ ਪੰਡਤਾਂ ਦੇ ਵਿੱਚ ਇਸ ਟਾਈਮ ਮੈਂ ਮੌਜੂਦ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਤਿੰਨ ਗਾਵਾਂ ਵਿਕਾਊ ਆ। ਤਿੰਨੇ ਗਾਵਾਂ ਤੁਹਾਡੇ ਕੰਮ ਦੀਆਂ ਵੀ ਹੋਣ ਵਾਲੀਆਂ। ਇੱਕ ਤਾਂ ਤੋਕੜ ਗੱਬਣ ਬਹੁਤ ਸੋਹਣੀ ਚੈੱਕ ਪਾਸ 3 ਮਹੀਨਿਆਂ ਦੀ ਵੈੜ ਦਿਖਾਊਂਗਾ। ਇੱਕ ਵੈੜ ਗੱਬਣਾ ਥੱਲੋਂ ਬੜੀ ਤਿਆਰੀ ਜ਼ਬਰਦਸਤ ਦੇ ਵਿੱਚ ਆ। ਇੱਕ ਚੰਗੇ ਦੁੱਧ ਦੀ ਮਾਲਕਣ ਸੂਈ ਸਵਾਈ ਗਾਂ। ਆਜੋ ਸਾਰੀ ਜਾਣਕਾਰੀ ਲੈਂਦੇ ਆ ਵੀਰ ਤੋਂ ਆਪਾਂ, ਡਿਟੇਲ ਜਾਣਦੇ ਹੋਏ ਮਿਲਦੇ ਆ ਬਾਈ ਨੂੰ, ਕੱਲੇ ਕੱਲੇ ਜਾਨਵਰ ਦੀ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ੍ਰੀ ਅਕਾਲ ਜੀ, ਬਹੁਤ ਵਧੀਆ ਜੀ, ਜਮਾਂ ਸਹੀ ਹੈ, ਤੁਸੀਂ ਸੁਣਾਓ?
ਸਿਹਤਾਂ ਤੇ ਪਰਿਵਾਰ ਵੀਰੇ ਠੀਕ ਹੈ ਵੀਰੇ। ਆਪਣਾ ਨਾਮ ਦੱਸ ਦਈਏ ਵੀਰੇ ਇੱਕ ਵਾਰੀ।
ਮੇਰਾ ਨਾਮ ਹਰਵਿੰਦਰ ਕੁਮਾਰੀ,
ਠੀਕ ਹੈ, ਕੋਠੇ ਆ ਗਏ ਆਪਣੇ ਜੀ।
ਕੋਠੇ ਪੰਡਤਾਂ ਦੇ ਜੀ, ਹਰੀਨੌ ਰੋਡ, ਕੋਟਕਪੂਰਾ।
ਠੀਕ ਹੈ ਵੀਰੇ। ਤੇ ਮੰਨ ਲਾ ਆਹ ਜਗ੍ਹਾ ਕਿਹੜੀ ਆ ਗਈ ਜਿਹੜੀ ਨੇੜੇ ਆ?
ਇਹ ਪਰਸ਼ੂਰਾਮ ਮੰਦਿਰ ਹੈ ਜੀ ਤੇ ਵਾਟਰ ਬੱਸ ਆਪਣੇ ਜਮਾਂ ਨਾਲ ਹੈ।
ਪਰਸ਼ੂਰਾਮ ਮੰਦਿਰ, ਵਾਟਰ ਵਰਕਸ ਆਪਣੇ ਜਮਾਂ ਨਾਲ ਆ। ਠੀਕ ਆ ਬਾਈ।
ਹਾਂਜੀ
ਅੱਛਾ ਵੱਡੇ ਬਾਈ, ਤਿੰਨ ਜਾਨਵਰ ਵਿਕਾਊ ਆ ਹਨਾ?
ਹਾਂਜੀ।
ਕਾਲੀ ਗਾਂ ਦੀ ਕੀ ਡਿਟੇਲ ਆ ਵੀਰੇ ਯਾਰ?
ਕਾਲੀ ਗਣ ਬਾਈ ਜੀ 20-25 ਦਿਨਾਂ ਦੀ ਸੂਈ ਵੀ ਹੈ, ਮਗਰ ਬੱਚਾ ਜੀ।
ਅੱਛਾ ਆਹ ਬੱਚਾ ਵਾ ਵੀਰੇ।
ਹਾਂਜੀ, ਤੇ ਦੁੱਧ 14 ਕਿਲੋ 15 ਕਿਲੋ ਸੀ, 14 ਕਿਲੋ ਮੰਨੋ ਜੀ।
ਠੀਕ ਆ ਬਾਈ, ਠੀਕ ਆ ਬਾਈ। ਤੇ ਚੋਣ ਚਾਣ ਨੂੰ ਠੰਡੀ ਸੀਲ?
ਚੋਣ ਚਾਣ ਇੱਕ ਨੰਬਰ ਹੀ, ਪੂਰਾ ਮੱਝ ਵਰਗੀ ਹੈ
ਠੀਕ ਆ ਬਾਈ, ਠੀਕ ਆ ਵੀਰੇ। ਤੇ ਮਿਲਦੀ ਮੁਲਦੀ ਵੀਰੇ ਓਕੇ ਜਮਾ ਬੁੜੀਆਂ ਬੰਦੇ ਤੋਂ
ਜਮਾਂ ਓਕੇ, ਤੇ ਕੋਈ ਚੋਲੇ ਬਿਨਾ ਬੱਚੇ ਦੇ ਚੋਲੇ, ਬੱਚੇ ਦੇ ਚੋਲੇ।
ਸੀਲ ਠੰਡੀ ਆ, ਜਾਣੀ ਕਿ ਲਾਂਬੇ ਦੇ ਗੁੰਜਾਇਸ਼ ਤਾਂ ਨਹੀਂ ਆਉਂਦੀ ਕੋਈ।
ਹਾਂਜੀ, ਨਹੀਂ ਨਹੀਂ ਨਹੀਂ,
ਠੀਕ ਆ ਵੀਰੇ। ਰੇਟ ਕੀ ਰਹੂਗਾ ਬਾਈ?
ਰੇਟ ਇਹਦਾ 55,000 ਹੈ ਜੀ, ਕੋਈ ਕਰ ਦਾਂਗੇ ਵਿੱਚੋਂ,
ਮਾਨ ਤਾਨ ਨਾਲ ਦੇਣ ਲੈਣ ਵਾਲਾ ਕਿੰਨਾ ਕੁ ਹਾਨ ਜੀ ਦੱਸ ਦੇ ਕਾਟੇ ਬਾਟੇ ਕਰਕੇ।
ਬਸ ਦੇ ਦਾਂਗੇ 2-3 ਹਜ਼ਾਰ ਰੁਪਇਆ ਘੱਟ ਕਰ ਦਾਂਗੇ ਆਪਾਂ ਜੀ।
52 ਦੀ, 50 ਦੀ ਦੇ ਦੇਗਾ?
ਹਾਂ ਜੀ, ਨਹੀਂ 50 ਦੀ ਤਾਂ ਨਹੀਂ ਦੇਣੀ ਗੀ,
ਦੇ ਦੀ ਯਾਰ, ਐ ਨਾ ਕਰੋ ਅੱਡੋ ਹੈ।
ਨਹੀਂ 50 ਦੀ ਹੁੰਦੀ ਤਾਂ 50 ਦੀ ਦੇ ਦਿੰਦੇ।
ਠੀਕ ਹੈ ਬਈ, ਚੱਲ ਕੋਈ ਨਾ। ਕੱਢੀ ਬਾਹਰੋਂ ਤੋਰੀ ਵੀਰੇ ਮਾੜਾ ਜਿਹਾ ਇਹਨੂੰ। ਲੈ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ ਇਹਨੂੰ ਕਰਮਾਂ ਵਾਲੀ ਨੂੰ। ਸੋਹਣਾ ਰੰਗ ਰੂਪ ਆ, ਸੋਹਣੇ ਅੰਗ ਬਾਜ ਦੀ ਵੱਡੀ ਵਹਿੜ ਆ, ਕੋਈ ਛੋਟੀ ਨਾ ਗਿਣ ਕੇ ਆਇਆ ਜੇ, ਗੱਲ ਨੋਟ ਰੱਖਿਆ ਜੇ ਮਿੱਤਰੋ। ਦੁੱਧ 14 ਲੀਟਰ ਤਿਆਰ, ਕੰਡੇ ਵਾਲਾ, ਐਨ ਕਹਿਣ ਵਾਲਾ, ਚੋਣ ਵਾਲਾ ਜਿਹੜਾ ਮਿੱਤਰੋ ਇਹਦੇ ਥੱਲੇ ਹਾਜ਼ਰ ਨਾਜ਼ਰ ਆ। ਫੇਸ ਕੁਆਲਿਟੀ ਦੀ ਚੰਗੀ ਆ। ਆਹ ਵੱਛਾ ਇਹਦਾ ਮਿੱਤਰ ਹੈ, ਇਹ ਵੱਛਾ ਵਾ ਇਹਦਾ ਮਿੱਤਰੋ।
ਹਾਂਜੀ, ਇਹਦਾ ਬੱਚਾ ਜੀ।
ਤੇ 15-20 ਦਿਨਾਂ ਦਾ ਸੂਆ ਹਨਾ ਵੀਰੇ, ਕਿਉਂਕਿ ਇਹੋ ਜਿਹੀ ਵੈੜ ਤੋਕੜ ਗੱਭਣ ਹੋ ਕੇ ਵੀ ਇੰਨੇ ਦੀ ਵਿਕ ਜਾਣੀ ਜਿੰਨੇ ਦੀ ਇਹ ਸੱਜਰ ਅੱਜ ਆ।
ਹਾਂਜੀ ਹਾਂਜੀ, ਇੰਨੇ ਦੀ ਵਿਕੀ ਨਹੀਂ,
ਦੁੱਧ ਤਾਂ ਇਹਦਾ ਫਰੀ ਦਾ ਹੀ ਆ। ਚੋਣ ਚਾਣ ਚੰਗਾ ਲੱਗਾ ਬਾਈ?
ਪੂਰਾ ਇੱਕ ਨੰਬਰ ਲੱਗਿਆ ਜੀ।
ਠੀਕ ਆ ਬਾਈ, ਠੀਕ ਆ ਮਿੱਤਰੋ। ਲੈ ਵੀ ਮਿੱਤਰੋ, ਓਕੇ ਦੀ ਰਿਪੋਰਟ ਆ ਹਰ ਪੱਖ ਤੋਂ। ਥਣ ਤੁਹਾਨੂੰ ਬਹੁਤ ਚੰਗਾ ਲੱਗਾ ਹੋਇਆ। ਅੱਛਾ ਲੈ ਮਿੱਤਰੋ, ਨਿਆਣਾ ਪਾਤਾ ਵਾ, ਤੁਹਾਨੂੰ ਮੈਂ ਧਾਰਾਂ ਦੀਆਂ ਜਿਹੜੀਆਂ ਮਾਰ ਕੇ ਦਿਖਾ ਦਿੰਦਾ, ਕਲੀਅਰ ਕਰ ਦਿੰਦੇ ਆ ਚਵਾਈ ਆਪਾਂ ਵੀ ਇਹਦੀ ਚਵਾਈ ਕਿਵੇਂ ਦੀ ਆ, ਸਾਰਾ ਕੁਝ ਤੁਹਾਨੂੰ ਕਲੀਅਰ ਹੋ ਜਾਊਗਾ।
ਬੱਚਾ ਛੋਟਾ
ਕਿਉਂਕਿ ਜਿਹੜੇ ਬੰਦੇ ਨੇ ਹਾਂ ਛੱਡ ਦਿਓ ਜੀ, ਆਨਲਾਈਨ ਖਰੀਦਣੀ ਉਹਦੇ ਲਈ ਸੌਖਾ ਕੰਮ ਹੋ ਜਾਊਗਾ। 14 ਲੀਟਰ ਦੁੱਧ ਇਹਦੇ ਥੱਲੇ ਤਿਆਰ ਆ ਕਰਮ ਵਾਲੀ ਦੇ ਥੱਲੇ, ਔਰ 15-20 ਦਿਨਾਂ ਦਾ ਸੂਆ ਵਾ ਮਿੱਤਰੋ, ਮਗਰ ਇਹਦੇ ਵੱਛਾ ਵਾ। ਸੋਹਣਾ ਰੰਗ ਰੂਪ ਆ, ਬਣਦੀ ਤਣਦੀ ਆ, ਮੂੰਹ ਮੱਥੇ ਲੱਗਦੀ ਵੈੜ, ਜਿਹੜੇ ਭਰਾ ਨੇ ਘਰੇ ਰੱਖਣੀ ਉਹਦੇ ਲਈ ਲਾਹੇਵੰਦ ਚੀਜ਼ ਆ। ਦੇਖ ਸਕਦੇ ਆ ਮਿੱਤਰੋ ਤੁਸੀਂ।
ਇਹਦੇ ਨਾਲ ਥਣ ਵੱਢ ਤੇ ਆ ਵੀ ਬੱਚੇ ਨੇ
ਹੂੰ
ਐ ਵੱਡੇ ਵੇ ਚਾਰੇ ਥਣ।
ਹਾਂ ਯਾਰ, ਇਹ ਵੀ ਢੁੱਡਾ ਮਾਰਦੇ ਆ ਬਾਈ।
ਇਹ ਢੋਡਾਂ ਬਾਲੀਆਂ ਮਾਰਦਾ ਜੀ।
ਮੈਂ ਤਾਂ ਨਾ ਵਧੀਆ ਸਗੋਂ ਨਾ ਛੱਡੇ ਯਾਰ।
ਅਸੀਂ ਤਾਂ ਬੱਠਾ 'ਚ ਰੱਖ ਦਿੰਨੇ ਆ।
ਪੈ ਹੁੰਦਾ ਨਾ ਯਾਰ, ਅਗਲਾ ਜਿਹੜੇ ਬੰਦੇ ਨੇ ਲੈਣੀ ਆ ਉਹ ਥੱਲੇ ਪੈਂਦੀ ਤੇ ਯਕੀਨ ਵੱਧ ਕਰਦਾ ਵੀਰੇ, ਹਨਾ?
ਹਾਂਜੀ ਹਾਂਜੀ ਹਾਂਜੀ।
ਅਗਲਾ ਨਾ 100 ਬੱਚਾ ਨਾ ਲੱਗਾ ਹੋਵੇ, ਐ ਨਾ ਹੋਵੇ, ਆਹ ਚੀਜ਼ਾਂ ਹੋ ਜਾਂਦੀਆਂ ਵੀਰੇ ਯਾਰ।
ਹਟੇ।
ਦੇਖ ਸਕਦੇ ਹੋ।
ਇਹ ਥਣ ਨਾ ਦੁਖਦੇ ਆ, ਵੇਖੋ ਆਏ।
ਚੱਲ ਵੀਰੇ, ਦੂਜਾ ਵੀ ਮਾਰ ਦੂ ਵੀਰੇ। ਬਸ ਬਸ ਠੀਕ ਹੈ ਵੀਰੇ, ਬਸ ਕੋਈ ਗੱਲ ਨਹੀਂ। ਲੈ ਵੀ ਮਿੱਤਰੋ, ਚਵਾਈ ਬਹੁਤ ਸੋਹਣੀ ਲੱਗੀ ਹੋਈ ਆ ਵੈੜ ਨੂੰ, ਓਕੇ ਦੀ ਰਿਪੋਰਟ ਆ ਵੀਰੇ। ਬੱਚਾ ਖੋਲਦੀ ਮਾੜਾ ਜਿਹਾ ਮਾਰਦੀ ਆ ਇਹਨੂੰ। ਤੇ ਆ ਗੱਬਣ ਵੈੜ ਵਿਚਾਲੜੀ ਵੀਰੇ। ਅੱਛਾ, ਇਹ ਵੀਰੇ ਪਹਿਲਾਂ ਨਹੀਂ ਆ ਵੱਡੇ ਬਾਈ?
ਇਹ ਪਹਿਲਾਂ ਨਹੀਂ, ਇਹਦੇ ਹਜੇ 12 ਤਰੀਕ ਨੂੰ ਦਿਨ ਪੂਰੀ ਆਈ।
ਠੀਕ, ਕਿੰਨੇ ਦਿਨ ਲੈ ਜੂਗੀ ਵੀਰੇ ਹਜੇ? 12 ਨੂੰ ਪੂਰੇ ਆ। ਬਹੁਤ ਸੋਹਣੀ ਤਿਆਰ ਹੋ ਜੂਗੀ ਥੱਲੋਂ ਫਿਰ, ਹਨਾ ਬਾਈ?
ਹਾਂਜੀ ਹਾਂਜੀ ਹਾਂਜੀ।
ਅੱਛਾ, ਇਹ ਕੀ ਰੇਟ ਰਹੂਗਾ ਇਹਦਾ ਵੀਰੇ?
ਇਹਦਾ 45,000 ਕਰਿਆ ਜੀ।
ਠੀਕ ਹੈ, ਗੱਡੀ ਬਾਹਰੋਂ ਤੋਰੀ ਵੀਰੇ। ਬਹੁਤ ਸੋਹਣੀ ਗੋਲ ਮੋਲਾ ਥੱਲੋਂ, ਹਨਾ?
ਹਾਂਜੀ।
ਲੈ ਮਿੱਤਰੋ, ਬਹੁਤ ਸੋਹਣੀ ਤਿਆਰੀ ਦੇ ਵਿੱਚ ਆ, ਕ੍ਰੋਸ ਅੰਗ ਦੇ ਵਿੱਚ ਆ, ਰੇਟ ਵੀ ਠੀਕ ਆ 45,000 ਰੁਪਿਆ। ਥਣ ਵੀ ਬਹੁਤ ਚੰਗਾ ਲੱਗਾ ਹੋਇਆ ਬੱਚੀ ਨੂੰ।
ਠੰਡੀ ਸੀਲ ਬਹੁਤ ਆਈ।
ਹਾਂ, ਦੁੱਧ 15 14 15 ਕਿਲੋ ਵਾਲੀ ਵੈੜ ਆਰਾਮ ਨਾਲ ਆ, ਕਿਉਂਕਿ ਦੁੱਧ ਵਾਲੇ ਆਰ ਬਹੁਤ ਚੰਗੇ ਇਹਦੇ ਵਿੱਚ ਤੁਸੀਂ ਦੇਖ ਸਕਦੇ। ਲਿਓ ਵੀਰੇ, ਮੋੜ ਲਿਓ। ਬਹੁਤ ਸੋਹਣੀ ਜਿਹੜੀ ਨੇ ਤਿਆਰੀ ਕਰਨੀ ਹੈ ਕਰਮ ਵਾਲੀ ਨੇ, ਥੱਲੋਂ ਸੋਹਣੀ ਨਿਖਰ ਕੇ ਸੋਹਣੀ ਤਿਆਰ ਹੋ ਕੇ ਇਹਨੇ ਸੂਣਾ ਕਰਮ ਵਾਲੀ ਨੇ ਮਿੱਤਰੋ। ਪਹਿਲਾ ਸੂਆ ਵੈੜੀ ਆ, ਨਵਾਂ ਹਾਣ ਆ, 2-4 ਸੂਏ ਤੁਹਾਨੂੰ ਘਰੇ ਚੋਣ ਨੂੰ ਲਾਹੇਵੰਦ ਰਹਿਣੀ ਹੈ ਕਰਮ ਵਾਲੀ ਮਿੱਤਰੋ, ਦੇਖ ਸਕਦੇ ਹੋ ਤੁਸੀਂ।
ਹਟ ਹੈ।
ਲਈ ਬਾਈ ਥੱਲੋਂ ਵਿਖਾ ਦੀ ਕਿਰਾਂ ਦੀ। ਬਸ ਠੀਕ ਆ।
ਠੰਡੀ ਤਾਂ ਇੰਨੀ ਹੈ, ਇਹ ਜਿਵੇਂ ਮਰਜ਼ੀ ਇਹਨੂੰ ਛੇੜੀ ਜਾਓ, ਕੁਛ ਨਹੀਂ ਕਰਦੀ ਗੀ।
ਉਹ ਉੱਪਰ ਹੀ ਕਰਦੀ ਆ ਬਸ, ਹਨਾ?
ਹਾਂ,
ਹੋ ਜਾਂਦਾ ਆਪਾਂ ਤੁਹਾਨੂੰ ਕਈ ਵਾਰੀ ਵੀ।
ਐ ਥੱਲੇ ਭਾਵੇਂ ਕੋਈ ਬੈਠਾ ਰਹੇ।
ਹਾਂ, ਇਹਦੇ ਬਾਰੇ ਦੱਸੀ ਬਈ, ਇਹ ਕਿੰਨੇ ਚਿਰ ਦੀ ਗੱਭਣ ਆ ਵੀਰੇ?
ਇਹ 3 ਮਹੀਨਿਆਂ ਦੀ ਗੱਭ ਬਾਈ।
ਦੁੱਧ ਕਿੰਨਾ ਵੀਰੇ?
ਦੁੱਧ 10 ਕਿਲੋ ਇਹ 9 ਮੰਨ ਲਓ।
ਚੋਣ ਚਾਣ ਕਿਵੇਂ ਲੱਗਾ ਬਾਈ?
ਚੋਣ ਚਾਣ ਇੱਕ ਨੰਬਰ ਹੈ, ਪੂਰੀ ਠੰਡੀ ਸੀਲ, ਚੈੱਕ ਪਾਸ ਆਈ।
ਠੀਕ ਆ, ਠੰਡੀ ਸੀਲ ਹੈ ਵੀ ਹੈ। ਠੀਕ ਹੈ, ਚੈੱਕ ਪਾਸ ਆ ਵੀਰੇ। ਠੀਕ, ਇਹ ਕਿੰਨੇ ਦੀ ਦੇ ਦਿਆਂਗੇ ਬਾਈ?
ਇਹਦਾ 50 ਮੁੱਲ ਕਰਿਆ ਜੀ,
ਦੇਣਾ ਕਿੰਨੇ ਦੀ ਜੱਸ ਨੂੰ?
ਬਸ ਯਾਰ ਛੱਡ ਦਾਂਗੇ।
ਠੀਕ ਹੈ ਵੀਰੇ, ਤੋਰੀ ਬਾਈ ਮਾੜਾ ਜਿਹਾ ਇਹਨੂੰ। ਲੈ ਵੀ ਮਿੱਤਰੋ, 9 ਕਿਲੋ ਦੁੱਧ ਆ, 3 ਮਹੀਨਿਆਂ ਦੀ ਗੱਭਣ ਆ, ਚੈੱਕ ਪਾਸ ਆ, ਸੋਹਣੀ ਵੈੜ ਆ, ਮੂੰਹ ਮੱਥੇ ਲੱਗਦੀ ਆ ਕਰਮ ਵਾਲੀ ਇਹ ਵੀ।
ਤਾਰਾਂ ਇਹਦੀਆਂ ਵੀ ਆਪਾਂ ਮਰਾ ਲਾਂਗੇ, ਕੋਈ ਚੱਕਰ ਨਹੀਂ।
ਓਕੇ, ਮੋੜ ਦੇ ਲਿਆ ਵੀਰੇ। ਇੱਕ ਗੱਲ ਹੈਗੀ, ਦਾਣਾ ਪਾਣੀ ਖਾਏ ਦੁੱਧ ਵਧੀਆ ਦੇ ਜੂਗੀ 11-12 ਕਿਲੋ ਹਜੇ।
ਹਾਂਜੀ ਹਾਂਜੀ, ਆਰਾਮਦਾਰੀ ਨਾਲ ਪਿੱਛੇ।
ਮੰਨ ਲਾ ਇੱਕ ਗੱਲ ਹੋ, ਗਰਮੀ ਵੀ ਨਹੀਂ ਮੰਨਦੀ ਬਾਈ, ਪਿਓਰਟੀ ਦੇ ਵਿੱਚ ਘੱਟ ਆ ਕ੍ਰੋਸ, ਪਰ ਅੰਗ ਤੇ ਰੰਗ ਚੰਗਾ, ਦੋਵੇਂ ਚੀਜ਼ਾਂ ਜਿਹੜੀਆਂ ਇਹ ਮੰਗ ਵਾਲੀਆਂ, ਹਨਾ?
ਨਹੀਂ ਨਹੀਂ,
ਅੱਛਾ ਬਾਈ, ਨੰਬਰ ਕਿੰਨਾ ਆਪਣਾ ਵੀਰੇ
ਨੰਬਰ ਮੇਰਾ 99680 00456, 99680 00456।
ਜੀ? ਇੱਕ ਵਾਰੀ ਹੋਰ ਆਉਣ ਦਿਓ ਜੀ। ਠੀਕ ਹੈ, ਇਸ ਨੰਬਰ ਤੇ ਕਰ ਲਿਓ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ। ਸ਼ਹਿਰ ਕੋਟਕਪੂਰਾ, ਹਰੀਨੌ ਰੋਡ, ਕੋਠੇ ਪੰਡਤਾਂ ਦੇ ਵਿੱਚੋਂ ਵੀਡੀਓ ਦਿਖਾਈ ਹੈ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।